ਕਖਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਧਾਲੀਵਾਲ ਕੈਬਨਰ ਮੰਤਰੀ ਪੰਜਾਬ ਲੋਕ ਸਭਾ ਬਸੇ ਤੋਂ ਆਮ ਆਦੀ ਪਾਰਟੀ ਦਾ ਉਮੀਦਵਾਰ ਮੈਂ ਬਸ ਤੁਹਾਨੂੰ ਇਹ ਬੇਨਤੀ ਕਰਨੀ ਹੈ ਕਿ ਸਮਾਂ ਆ ਗਿਆ ਕਿ ਆਪਾਂ ਹੁਣ ਪਹਿਲੀ ਜੂਨ ਨੂੰ ਜਿਹੜਾ ਆਮ ਆਦੀ ਪਾਰਟੀ ਨੂੰ ਛੱਡ ਨੂੰ ਵੋਟ ਪਾਉਣੀ ਹੈ ਅਮਰਸਰ ਦੀ ਨਗਰੀ ਜਿਹੜੀ ਹੈ ਅਮਰਸਰ ਸ਼ਹਿਰ ਦੇਣਾ ਪਵਿੱਤਰ ਸ਼ਹਿਰ ਹੈ ਬਹੁਤ ਵੱਡਾ ਧਾਰਮਿਕ ਸ਼ਹਿਰ ਹੈ ਪਰ ਇਹ ਸ਼ਹਿਰ ਦੇ ਵਿੱਚ ਬਹੁਤ ਸਾਰੇ ਕੰਮ ਜਿਹੜੇ ਹੋਣ ਵਾਲੇ ਆ ਜਿਸਤਾ ਮੈਂ ਈ ਨਾਲੇ ਦੇ ਵਿੱਚ ਛੜਕਾਂ ਦਾ ਹਸਪਤਾਲਾਂ ਦਾ ਜਿੱਦਾਂ ਮੈਂ ਈ ਨਾਲੇ ਦੇ ਵਿੱਚ ਜਿੱਦਾਂ ਮਹੱਲਾ ਕਲੀਨਿਕ ਦਾ ਜਿੱਦਾਂ ਦਰਿਆ ਦੇ ਉੱਤੇ ਪੰਟੂਨ ਬਦਿੱਜਾਂ ਦਾ ਰੋਰਸ ਦਾ ਜਿਹੜੇ ਕੰਮ ਕੀਤੇ ਆ ਔਰ ਮੰਡੀਆਂ ਜਿਹੜੀਆਂ ਦਾਣਾ ਮੰਡੀਆਂ ਜਿੱਥੇ ਸਾਡੇ ਕਿਸਾਨ ਆਉਂਦੇ ਨੌਂ ਦਾਣਾ ਮੰਡੀਆਂ ਦੇ ਉੱਤੇ ਛੱਡ ਬਣਾਏ ਕੁਦੋੜਾ ਰੁਪਈਆ ਲਾਇਆ ਮੈਂ ਚਾਹੁੰਦਾ ਕਿ ਇਸੇ ਤਰ੍ਹਾਂ ਹੀ ਜਿਹੜਾ ਅਮਰਸਾ ਸ਼ਹਿਰ ਹੈ ਉਹਨੂੰ ਵੀ ਪਰਮਾਤਮਾ ਇੱਕ ਮੌਕਾ ਦਵੇ ਤਾਂ ਅਮਰਸਾ ਸ਼ਹਿਰ ਦੇ ਅੰਦਰ ਵੀ ਜਿਹੜੇ ਵੱਡੇ ਕੰਮ ਹੋਣਾਂ ਦੇ ਉਹ ਮੈਂ ਕਹਾਂਦਾ ਸੋ ਮੈਂ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਧਿਆਨ ਰੱਖਣਾ ਆਪਣਾ ਇੱਕ ਇੱਕ ਕੀਮਤੀ ਵੋਟ ਇਹਨਾਂ ਦੇ ਕੰਮਾਂ ਨੂੰ ਦੇਖੋ 2 ਸਾਲ ਜਿਹੜੇ ਕੰਮ ਮਿਲਿਆ ਮੈਂ ਪਹਿਲਾ ਹਿੰਦੁਸਤਾਨ ਦੇ ਵਿੱਚ ਪਹਿਲਾ ਇੱਕ ਵਜੀਰਾਂ ਜਿਨ੍ਹਾਂ ਨੇ ਆਪਣੇ ਟਾਈਮ ਦੇ ਵਿੱਚ 1 ਸਾਲ ਦੇ ਵਿੱਚ ਜਿਹੜੀ 11000 ਏਕੜ ਜ਼ਮੀਨ ਛਡਾ ਕੇ ਦਿੱਤੀ ਪੰਜਾਬ ਦੀ ਸਰਕਾਰਾਂ ਦੀ ਜ਼ਮੀਨਾਂ ਦੇ ਉੱਤੇ ਜਿਹੜੇ ਨਜਾਇਜ਼ ਕਬਜ਼ੇ ਸੀਗੇ 11000 ਏਕੜ ਜ਼ਮੀਨ ਜਿਹਦੀ ਕੀਮਤ ਲਗਭਗ 3000 ਕਰੋੜ ਰੁਪਇਆ ਉਹ ਛਡਾ ਕੇ ਦਿੱਤੀ ਉਹਦੇ ਮਿਲ ਕੋ ਇਹਨਾਂ ਦਾ ਹੀ ਮਹਿਕਮਾ ਸੀਗਾ ਇਹਨਾਂ ਦਾ ਹੀ ਮਹਿਕਮਾ ਇਹਨੀਆਂ 2 ਸਾਲਾਂ ਦੇ ਵਿੱਚ 9 ਮਿਲਣ ਇਸ ਕਰਕੇ ਇਹਨਾਂ ਦਾ ਹੀ ਮਿਲਣੀ ਕਰਕੇ ਜਿਹੜਾ 1500 ਕੇਸ ਹੱਲ ਕੀਤਾ ਉਹ ਮੈਂ ਪਹਿਲਾ ਮੰਤਰੀ ਆ ਜਿਹਨੇ ਸਟੈਂਡ ਲੈ ਕੇ ਪੰਜਾਬ ਦੇ ਅੰਦਰ ਜਿਹੜੀਆਂ ਮਨੁੱਖੀ ਸਰੀਰਾਂ ਦੇ ਵਾਸਤੇ ਕੀਟਨਾਸ਼ਕ ਦਵਾਈਆਂ ਜਿਹੜੀਆਂ ਖੇਤੀ ਤੇ ਸੜਕਾਹ ਕੀਤਾ ਜਾਂਦਾ ਉਹਨਾਂ ਤੇ ਪਾਬੰਦੀ ਲਾਈ ਬਹੁਤ ਸਾਰੇ ਕੰਮ ਜਿਹੜੇ ਮਾਨ ਸਾਹਿਬ ਨੇ ਮੌਕਾ ਦਿੱਤਾ ਸੀ ਵੱਖ-ਵੱਖ ਮੈਂ ਕਿੰਨੇ ਕੰਮ ਕਰਦਾ ਪੂਰੇ ਰਿਜ਼ਲਟ ਦਿੱਤੇ ਆ ਤੁਸੀਂ ਲੋਕ ਸਭਾ 'ਚ ਭੇਜੋਗੇ ਲੋਕ ਸਭਾ ਅਮਰਸਰ ਦੀ ਆਵਾਜ਼ ਬਣੂੰਗਾ ਅਜ ਨਾਲੇ ਦੀ ਆਵਾਜ਼ ਬਣੂੰਗਾ ਲੋਕ ਸਭਾ ਦੇ ਵਿੱਚ ਜਿਹੜਾ ਅਮਰਸਰ ਦੇ ਵਿੱਚ ਟ੍ਰੇਡ ਕਿਦਾਂ ਉਪਰ ਚੁੱਕਣਾ ਇੰਡਸਟਰੀ ਕਿਦਾਂ ਲੈ ਕੇ ਆਉਣੀ ਹੈ ਇਹ ਸਭ ਚੀਜ਼ਾਂ ਉੱਥੇ ਆਪਾਂ ਕੇਂਦਰ ਦੇ ਵਿੱਚ ਜਿਹੜੀ ਠਾਵਾਂਗਾ ਸੋ ਮੈਨੂੰ ਆਸ ਹੈ ਕਿ ਤੁਸੀਂ ਮੇਰੇ ਕੰਮਾਂ ਨੂੰ ਮੁੱਖ ਰੱਖ ਕੇ ਜੋ ਮੇਰੀ 2 ਸਾਲ ਦੀ ਕਾਰਜਕਾਰੀ ਉਹਨੂੰ ਮੁੱਖ ਰੱਖ ਕੇ ਪਹਿਲੀ ਜੂਨ ਨੂੰ ਵੋਟ ਪਾਉਣ ਲੱਗਿਆ ਚੂਦ ਧਿਆਨ ਰੱਖੋਗੇ ਆਪਣੀ ਕੀਮਤੀ ਵੋਟ ਜਿਹੜੀ ਆ ਝਾੜੂ ਤੇ ਪਾਉਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ